ਇਹਨਾਂ ਨੇ ਪਾਕਿਸਤਾਨ ਦੇ ਕੋਈ ਕਥਾਵਾਚ ਨਹੀਂ ਪੈਦਾ ਹੁੰਦਿਆ ਕੋਈ ਸੰਤ ਨਹੀਂ ਪੈਦਾ ਹੁੰਦਿਆ ਕੋਈ ਕੀਰਤਨੀ ਪੈਦਾ ਨਹੀਂ ਹੁੰਦਿਆ ਕੋਈ ਕ੍ਰਿਕਟਰ ਹੈ ਕੋਈ ਫੁੱਟਬਾਲ ਪਲੇਅਰ ਕੋਈ ਹਾਕੀ ਪਲੇਅਰ ਕੋਈ ਪ੍ਰਾਈਮ ਮਿਨਿਸਟਰ ਕੋਈ ਆਰਮੀ ਆਫਸਰ ਨਹੀਂ ਬਣਾਇਆ ਪਾਕਿਸਤਾਨ ਕਦੀ ਵੀ ਇਹਨਾਂ ਨੇ ਬਸ ਇਹ ਚੁੱਪ ਨੇ ਸਾਰੇ ਹੁਣ ਜਦ ਲੜਾਈ ਪਖੰਦੀ ਪਾਸਟਰ ਨਾਲ ਤੇ ਹੁਣ ਕਹਿੰਦੇ ਵੀ ਇਹ ਜਿਹੜੀ 5 ਵਾਈਜ਼ ਸਾਨੂੰ ਖਾਲਸਾ ਲੈ ਕੇ ਦੇਗੀ ਤੇ ਇਹ ਲੜਾਈ ਪੈਦਾ ਕਰਦਾ ਪਹਿਲਾਂ ਨੇ ਆਪਣੀਆਂ ਬੱਚੀਆਂ ਦਿੱਤੀਆਂ ਧਰਤੀ ਦੇ ਲਾਲਚ ਵਿੱਚ ਹੁਣ ਇਹ ਲੋਕ ਜਿਹੜੇ ਨੇ ਏ ਆਪਣੇ ਜਿਹੜੇ ਭਰਾਵਾਂ ਨੂੰ ਦੇ ਰਹੇ ਨੇ ਉਹਨਾਂ ਦੇ ਝੋਲੀ ਪਾਰੇ ਵੀ 3 ਨਾਲ 3.5 ਲੱਖ ਤੋਂ 35 ਲੱਖ ਇਸਾਈ ਪੰਜਾਬ 'ਚ ਹੋ ਗਿਆ ਉਹ ਵੀ ਨਕਲੀ ਅਸਲੀ ਨਹੀਂ ਜਿਹੜੇ ਪਖਾਨਾ ਜੁੜੇ ਹੋਏ ਨੇ ਕਿਉਂਕਿ ਜਿਹੜੀ ਅਸਲੀ ਮੇਨ ਲਾਈਨ ਚਰਚਾ ਸਾਡੇ ਨਾਲ ਨੇ ਪਰ ਇਹ ਉਥੇ ਨਹੀਂ ਬੋਲਣਗੇ ਇਹ ਵਿਦੇਸ਼ੀ ਏਜੰਸੀਆਂ ਦੇ ਟੱਟੂ ਨੇ ਜਿਹੜੇ ਪੰਜਾਬ ਨੂੰ ਇਨਫਲੂਐਂਸ ਕਰਦੇ ਨੇ ਹਿੰਦੂ ਸਿੱਖ ਭਾਈਚਾਰੇਾਂ ਦੇ ਵਿੱਚ ਜਿਹੜਾ ਕਲੇਸ਼ ਪਾਉਂਦੇ ਨੇ ਜਿਹੜੀ ਮੈਂ ਗੱਲਾਂ ਕਿਸੇ ਦੀ ਅੱਜ ਪੰਜਾਬ ਦਾ ਹਰ ਹਿੰਦੂ ਸੰਤ ਮੈਨਾਂ ਖਲੋਤਾ ਹੋਇਆ ਹੈ ਮੰਦਰ ਚ ਸੁਖਨੀ ਸਾਹਿਬ ਪਾਰਕ ਰਾਕੇ ਤੇ ਨਾਲ ਨਸ਼ਬਤ ਲਈ ਸਾਡੇ ਨਾਮ ਚੱਲਣ ਦੀ ਇਸ ਲੜਾਈ ਪੰਜਾਬ ਨੂੰ ਬਚਾਉਣ ਦੀ ਮੁਹਿੰਮ ਵਿੱਚ ਪੰਜਾਬ ਨੂੰ ਬਚਾਉਣ ਦੀ ਇਸ ਮੁਹਿੰਮ ਵਿੱਚ ਕੀ ਇਹਨਾਂ ਚ ਕੋਈ ਬੰਦਾ ਆਇਆ ਕੋਈ ਜਿਹੜਾ ਖੁਦ ਨੂੰ ਕਹਿੰਦਾ ਮੈਂ ਖਾਲਸਤਾਨੀ ਹਾਂ ਵੀ ਜਿੱਥੇ ਘਰ ਬਣਾਉਣਾ ਹੁੰਦਾ ਉਹ ਪਲਾਟ ਬਾਲਕ ਰੱਖੀਦਾ ਆਪਣਾ ਤਾਂ ਕਿ ਉਹਦੇ ਵਿੱਚ ਜਿਹੜਾ ਝੁੱਗੀਆਂ ਝੱਗੀਆਂ ਨੂੰ ਪਾਲਣ ਗਰੀਬ ਲੋਕ ਆ ਕੇ ਇਆਂ ਕਬਜ਼ਾ ਨਾ ਹੋ ਜਾ ਗੈਂਗ ਦਾ ਇਹਨਾਂ ਕੀ ਇਹਨਾਂ ਕੇ ਵਾਰ ਕੀਤੀ ਪੰਜਾਬ ਦੀ ਕੀ ਕਦੀ ਪੰਜਾਬ ਦੀ ਜ਼ਮੀਨ ਤੇ ਬੋਲੇ ਕੀ ਕਦੀ ਖੇਤੀ ਜੋ ਪੈ ਰਹੇ ਪੈਸਾ ਸੈਲੈਂਟਸਾਈਜ਼ ਤੇ ਬੋਲੇ ਕੀ ਦਿਗਦੇ ਪਾਣੀਆਂ ਤੇ ਬੋਲੇ ਠੀਕ ਕਿਤੇ ਨਸ਼ਿਆਂ ਵਾਸਤੇ ਨਾ ਕੁਝ ਕੀਤਾ ਨਹੀਂ ਕੀਤਾ ਇਹ ਸਾਡਾ ਸਾਰਾ ਧਿਆਨ ਜੀ ਰਾਜ ਆ ਜਾਏਗਾ ਤਾਂ ਲਵਾਂਗੇ ਇਹ ਨਾ ਜਿਹੜੇ ਸਰੇ ਦੇ ਉਖਲ ਤੇ ਗਿੱਟਲ ਨੇ ਨਾ ਉਹਨਾਂ ਦੀ ਸੋਚ ਹੈ ਵੀ ਜਦੋਂ ਰਾਜ ਆਏਗਾ ਉਦੋਂ ਕਰਾਂਗੇ ਉਹ ਕੁਝ ਕਰੋਗੇ ਤਾਂ ਹੀ ਤੇ ਰਾਜ ਆਏਗਾ ਰਾਜ ਅੜੀ ਝੋਈ ਕਿਸ ਨੇ ਪਾਜਣਾ ਸੋਹਣਾ ਲੋਕਾਂ ਦੀ ਪ੍ਰਵਾਹ ਨਹੀਂ ਹਿੰਦੂ ਸਿਕ ਮਹਾਸਭਾ ਗਠਿਤ ਹੋ ਚੁੱਕੀ ਹੈ ਤੇ ਬਹੁਤ ਆਤ ਜਿਹੜੇ ਵੱਡੇ ਹਿੰਦੂਸਤਾਨ ਨਾਲ ਨੇ ਤੇ ਪਾਰਲੀਮੈਂਟ ਦੇ ਵਿੱਚ ਹੀ ਆਵਾਜ਼ ਉੱਠ ਰਹੀ ਹੈ ਜਿਹੜਾ ਇਹਨਾਂ ਨੇ ਪਾਇਆ ਸੈਨੇ ਗੰਦ ਪਾਇਆ ਪੰਜਾਬ ਨੂੰ ਬੰਗਲਾਦੇਸ਼ ਬਣਾਉਣ ਵਾਸਤੇ ਤੇ ਇਹ ਜਿਹੜੇ ਟੱਕ ਇਹਨਾਂ ਦੇ ਇਹ ਸਾਰੇ ਹੁਣ ਖੁੱਡੇ ਲੱਗਣਗੇ ਇਹ ਕੋਈ ਬੱਬਾ ਗੁਰਦੇਵ ਸਿੰਘ ਮੰਡੀ ਵਾਲਾ ਨਹੀਂ ਕਿਸਾ ਤੁਹਾਨੂੰ ਸਫਾਈ ਦੋ ਕਿਸੇ ਗੱਲ ਦੀ ਡਾਂਗ ਤੇ ਧਰ ਕੇ ਤੇ ਲਾਇਆ ਹੋਇਆ ਮੈਂ ਥੋੜੋ ਜਿਹਾ ਰਿਪਾਤੀ ਹੈ ਤੇ ਚੀਕਾਂ ਪਿਆਣੀਆਂ ਬਹੁਤ ਬੰਦੇ ਤੇ ਬੁੱਧ ਬਣ ਜੋ ਜਿਵੇਂ ਰਾਹ ਚਾਏ ਤੇ ਜਜਕਾਰ ਇਹ ਮੇਰਾ ਸਿਪਾਈ ਬੋਲਦਾ ਸੰਸਤਾ ਮੇਰਾ ਜੀ ਉਹਨੂੰ ਸਵਾਇਆ ਹੋਇਆ ਤੂੰ ਸੱਤਰਾ ਭਰਾ ਇਹ ਲੋਰ ਮੇਰੇ ਕਬੇ ਸਿਪਾਈ ਦੀ ਹੈ ਮਿਲਾਂਗੇ ਛੇਤੀ